ਜਿੱਥੇ ਪੰਜਾਬ ਵਿੱਚ ਹਰ ਪਾਸਿਓਂ ਨਸ਼ੇ ਦੇ ਕਾਰਨ ਨੌਜਵਾਨਾਂ ਦੀਆਂ ਮੌਤ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਨੂੰ ਖਤਮ ਕਰਨ ਦੇ ਲਈ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਹਰ ਰੋਜ਼ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਧਰ ਦਬੋਚੇ ਜਾ ਰਹੇ ਨੇ। ਤਾਜ਼ਾ ਮਾਮਲਾ ਪੱਟੀ ਦੇ ਅਧੀਨ ਪੈਂਦੇ ਇਲਾਕੇ ਸਭਰਾਂ ਦਾ ਏ, ਜਿੱਥੇ ਕਿ ਪੱਟੀ ਪੁਲਿਸ ਦੇ ਵੱਲੋਂ ਸਭਰਾਂ ਦੇ ਸ਼ਮਸ਼ਾਨ ਘਾਟ ਦੇ ਨੇੜੇ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਨਾਕਾ ਲਗਾਇਆ ਗਿਆ ਸੀ, ਜਿਸ ਦੌਰਾਨ ਸਭਰਾਂ ਦਾ ਰਹਿਣ ਵਾਲਾ ਹਰਪ੍ਰੀਤ ਸਿੰਘ ਉਰਫ ਹੈਪੀ ਸਪੁੱਤਰ ਸੁਖਦੇਵ ਸਿੰਘ ਨੂੰ ਜਦੋਂ ਤਲਾਸ਼ੀ ਦੇ ਲਈ ਰੋਕਿਆ ਗਿਆ ਤਾਂ ਉਸ ਦੇ ਕੋਲੋਂ ਤਕਰੀਬਨ 20 ਗ੍ਰਾਮ ਹੈਰੋਇਨ ਬਰਾਮਦ ਹੋਈ। ਫਿਲਹਾਲ ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦੇ ਸੰਬੰਧ ਵਿੱਚ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮਿਲੀਆਂ ਹਦਾਇਤਾਂ ਦੇ ਮੁਤਾਬਕ ਡਰੱਗ ਔਰ ਮਾਈਨਿੰਗ ਦੇ ਮੱਦੇਨਜ਼ਰ ਰੱਖਦੇ ਹੋਏ ਆਪਾਂ ਬੜੀ ਸਖਤੀ ਨਾਲ ਇੱਥੇ ਨਾਕੇ ਗਸ਼ਤਾਂ ਲਾਈਆਂ ਗਈਆਂ ਸੀ ਅਤੇ ਸ਼ਾਮੀ ਜਦੋਂ ਅਸੀਂ ਗਸ਼ਤ ਕਰ ਰਹੇ ਸੀ ਅਤੇ ਗਸ਼ਤ ਦੇ ਦੌਰਾਨ ਅਸੀਂ ਸ਼ਮਸ਼ਾਨ ਘਾਟ ਸਭਰਾ ਦੇ ਲਾਗੇ ਖੜ੍ਹੇ ਸੀਗੇ ਅਤੇ ਜਿਹੜਾ ਇਹ ਲੜਕਾ ਫੜਿਆ ਹੈ, ਜਿਹਦੇ ਕੋਲ 20 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ, ਉਹਦਾ ਨਾਂ ਹਰਪ੍ਰੀਤ ਸਿੰਘ ਹੈ, ਸਨ of Sukhdev Singh ਹੈ, ਵਾਸੀ ਸਭਰਾ ਪਿੰਡ ਦਾ। ਇਹ ਕੋਟ ਬੁੱਢਾ ਪਿੰਡ ਹੈ ਇੱਧਰ, ਉਹਦੀ ਤਰਫੋਂ ਇੱਧਰ ਨੂੰ ਆ ਰਿਹਾ ਸੀ ਸਭਰਾ ਨੂੰ, ਪੈਦਲ ਆ ਰਿਹਾ ਸੀ ਅਤੇ ਜਦੋਂ ਇਹ ਸਾਡੀ ਪੁਲਿਸ ਪਾਰਟੀ ਨੂੰ ਇਹਨੇ ਵੇਖਿਆ ਅਤੇ ਯਕਦਮ ਘਬਰਾ ਕੇ ਪਿਛਾਂਹ ਨੂੰ ਮੁੜਨ ਲੱਗਾ ਅਤੇ ਇਹਨੂੰ ਕਾਬੂ ਕੀਤਾ ਅਤੇ ਜਿਹੜੇ ਇਹਦੇ ਹੱਥ ਵਿੱਚ ਇੱਕ ਫੜਿਆ ਹੋਇਆ ਸੀ ਲਿਫਾਫਾ ਕੱਪੜਿਆਂ ਵਾਲਾ, ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਕੱਪੜਿਆਂ ਦੇ ਥੱਲਿਓਂ ਇਹਦੇ ਹੀਰੋਇਨ ਬਰਾਮਦ ਹੋਈ ਹੈ। ਅਤੇ ਇਹ ਕਾਫੀ ਚਿਰ ਤੋਂ ਸਾਨੂੰ ਇਹਦੇ ਸੁਣਨ 'ਚ ਆਇਆ ਸੀ ਵੀ ਨਸ਼ਾ ਤਸਕਰੀ ਕਰਦਾ ਸੀਗਾ ਅਤੇ ਥੋੜ੍ਹਾ ਅੱਗੇ ਪਿੱਛੇ ਰਹਿੰਦਾ ਸੀ। ਦੋ ਤਿੰਨ ਵਾਰੀ ਰੇਡ ਵੀ ਕੀਤੇ ਸੀ, ਘਰੇ ਨਹੀਂ ਸੀ ਮਿਲਦਾ ਅਤੇ ਕੱਲ੍ਹ ਵੀ ਸਾਨੂੰ ਕੋਈ ਸੂਚਨਾ ਮਿਲੀ ਸੀ, ਉਹਦੇ ਆਧਾਰ ਦੇ ਉੱਤੇ ਅਸੀਂ ਉੱਥੇ ਨਾਕਾ ਲਾਇਆ ਸੀ ਸਪੈਸ਼ਲੀ ਅਤੇ ਜਿਸ ਦੌਰਾਨ ਇਹ ਸਾਡੇ ਕੋਲ ਕਾਬੂ ਆਇਆ।
ਇਹ 'ਤੇ ਸਰ ਅੱਗੇ ਕੋਈ ਹੋਰ ਵੀ ਮੁਕੱਦਮਾ ਦਰਜ ਹੈਗਾ ਕੋਈ?
ਇਹ 'ਤੇ ਅੱਗੇ ਵੀ ਇੱਕ ਮੁਕੱਦਮਾ ਦਰਜ ਹੈਗਾ ਜੀ ਅਤੇ ਬਾਕੀ ਹੁਣ ਇਹਦਾ ਅਸੀਂ ਪੇਸ਼ ਕਰਨ ਜਾ ਰਹੇ ਹਾਂ। ਪਰਚਾ ਹੋ ਗਿਆ, 185 ਨੰਬਰ ਮੁਕੱਦਮਾ ਦਰਜ ਹੋਇਆ ਐਨਡੀ ਦਾ। ਹੁਣ ਇਹਨੂੰ ਅਸੀਂ ਪੇਸ਼ ਅਦਾਲਤ ਕਰਨ ਜਾ ਰਹੇ ਹਾਂ, ਰਿਮਾਂਡ ਲੈ ਕੇ ਬਾਕੀ ਹੋਰ ਵੀ ਇਹਦੀ ਪੁੱਛਗਿੱਛ ਕਰਦੇ ਹਾਂ ਵੀ ਕਿੱਥੋਂ ਇਹ ਖਰੀਦੋ ਫਰੋਖਤ ਕਰਦਾ ਅਤੇ ਅੱਗੇ ਵੀ ਅਸੀਂ ਜਿਹੜਾ ਕੋਈ ਇਹਦੇ ਨਾਲ ਸਰਗਨਾ ਕੋਈ ਜੁੜਿਆ ਹੋਇਆ, ਉਹਦਾ ਵੀ ਪਤਾ ਜੋ ਕਰ ਰਹੇ ਹਾਂ।
ਇਹ ਇਕੱਲਾ ਹੀ ਹੈ ਸਰ ਕਿ ਹੋਰ ਵੀ ਇਹਦੇ ਨਾਲ ਕੋਈ ਹੈਗੇ?
ਇਹ ਹੁਣ ਅਸੀਂ ਰਿਮਾਂਡ ਲੈਣ ਤੋਂ ਬਾਅਦ ਅੱਗੇ ਪੁੱਛਗਿੱਛ ਦੌਰਾਨ ਤਫਤੀਸ਼ ਕਰਕੇ ਫਿਰ ਦੱਸਿਆ ਜਾਊਗਾ।